ਲਾਰੇ ਲਾਉਣ ਵਾਲੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਰੇ ਲਾਉਣ ਵਾਲੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਰੇ ਲਾਉਣ ਵਾਲੇ ਮੁਰਦਾਬਾਦ, ਮੁਰਦਾਬਾਦ! ਅਪ੍ਰੈਂਟਿਸ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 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 ਅਫਸਰਸ਼ਾਹੀ ਮੁਰਦਾਬਾਦ!
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕਵਲਦੀਪ ਸਿੰਘ ਹੈ ਜੀ।
ਕਿਹੜੇ ਜਥੇਬੰਦੀ ਹੈ, ਕੀ ਕਰ?
ਸਾਡੀ ਅਪ੍ਰੈਂਟਿਸਸ਼ਿਪ ਸੰਘਰਸ਼ ਯੂਨੀਅਨ ਪੰਜਾਬ ਦੀ ਜਥੇਬੰਦੀ ਹੈ ਜੀ ਸਾਡੀ। ਅਸੀਂ ਜਨਵਰੀ 2024 ਦੀ ਸਟਾਰਟਿੰਗ ਸਾਡੀਆਂ ਪੋਸਟਾਂ ਆਈਆਂ ਸੀਗੀਆਂ ਜੀ ਸਹਾਇਕ ਲਾਈਨਮੈਨ ਦੀਆਂ 2500, ਜਿਹਦੀ ਲਾਸਟ ਡੇਟ ਅਪਲਾਈ ਕਰਨ ਦੀ 15 ਤਰੀਕ ਦਿੱਤੀ ਹੋਈ ਸੀਗੀ, ਪਰ ਉਹ ਅੱਜ ਪੂਰੀ ਹੋਈ ਨੂੰ ਵੀ ਮਹੀਨੇ ਤੋਂ ਉੱਪਰ ਹੋ ਗਿਆ ਜੀ। ਨਾ ਤਾਂ ਅੱਗੇ ਸਾਨੂੰ ਕੋਈ ਪੇਪਰ ਦਾ ਉਹ ਦੱਸ ਰਹੇ ਨੇ, ਨਾ ਅੱਗੇ ਸਾਡਾ ਉਹ ਪੋਸਟਾਂ ਦਾ ਕੋਈ ਹੱਲ ਕਰ ਰਹੇ ਨੇ। ਅੱਗੇ ਆਉਣ ਵਾਲੇ ਟਾਈਮ 'ਚ ਕੋਡ ਆਫ ਕੰਡਕਟ ਲੱਗਣ ਜਾ ਰਿਹਾ ਤੇ ਸਰਕਾਰ ਦੀ ਇਹੀ ਮੋਨੋਪੋਲੀ ਹੈ ਕਿ ਜਿਵੇਂ ਵੀ ਕੋਡ ਆਫ ਕੰਡਕਟ ਲੱਗਦਾ, ਇਹ ਪੋਸਟਾਂ ਕੈਂਸਲ ਕੀਤੀਆਂ ਜਾਣ। ਇਸ ਕਰਕੇ ਇਸ ਰੋਸ ਵਜੋਂ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਜੀ। ਸਾਡੀਆਂ ਮੇਨ ਮੰਗਾਂ ਇਹ ਨੇ ਕਿ ਸਾਡੇ ਕੋਲ ਜਿਹੜੀ ਵੀ ਸਾਡੀਆਂ ਪੋਸਟਾਂ ਵਾਸਤੇ ਸਾਡੇ ਤੋਂ ਅਪਲਾਈ ਕਰਾਇਆ ਗਿਆ, ਉਹਦਾ ਸਾਡੇ ਤੋਂ ਜਲਦੀ ਤੋਂ ਜਲਦੀ ਪੇਪਰ ਲਿਆ ਜਾਵੇ, ਸਾਨੂੰ ਡੇਟ ਦਿੱਤੀ ਜਾਵੇ ਕੋਈ। ਸਾਡਾ ਪ੍ਰੋਪਰ ਪੱਕਾ ਧਰਨਾ ਅੱਜ ਤੋਂ ਸਟਾਰਟ ਹੈ ਜੀ। ਜੇ ਹੁਣ ਥੋੜੇ ਟਾਈਮ ਤੱਕ ਸਾਡਾ ਹੱਲ ਨਹੀਂ ਹੁੰਦਾ ਤਾਂ ਅਸੀਂ ਸਾਹਮਣੇ ਇੱਕ ਸੜਕ ਜਾਮ ਕਰਕੇ ਬੈਠਣ ਨੂੰ ਤਿਆਰ ਹੋ ਰਹੇ ਹਾਂ ਜੀ।
ਲਾਰੇ ਲਾਉਣੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਰੁਜ਼ਗਾਰ ਦਿਓ ਜਾਂ ਮਾਰ ਦਿਓ! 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 ਅਫਸਰਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਲਾਰੇ ਲਾਉਣੇ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਅਸੀਂ ਚੱਲੇ ਅੰਦਰ ਫਿਰ ਲਾ ਲਓ।
ਟਾਈਮ ਨਹੀਂ ਲੈਣਾ। ਮੇਰੀ ਗੱਲ ਸੁਣ, ਮੀਟਿੰਗ ਪਹਿਲਾਂ ਹੋ ਲੱਗੇ, ਡਾਇਰੈਕਟਰ ਆ ਕੇ ਬਹਿ ਗਿਆ। ਹੁਣ ਫੋਨ ਆਇਆ, ਮੀਟਿੰਗ ਲਈ ਬੁਲਾਈ ਜਾਂਦੇ।
ਲਾਰੇ ਲਾਉਣੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਲਾਰੇ ਲਾਉਣੇ ਬੰਦ ਕਰੋ! ਬੰਦ ਕਰੋ, ਬੰਦ ਸਾਡੇ ਪੇਪਰ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਲਾਰੇ ਲਾਉਣੇ ਬੰਦ ਕਰੋ, ਸਾਡੇ ਪੇਪਰ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਪੇਪਰ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਪੇਪਰ ਦਾ ਹੱਲ ਕਰੋ।
ਆਪਸ ਚ ਬੋਲੀ ਜਾਂਦੇ ਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ।